ਤੇ ਲੋਕਾਂ ਨੇ ਪਰਿਵਰਤਨ ਲਿਆਂਦਾ। ਆ ਜਿਹੜੇ ਅੱਜ ਮੈਂ ਸਵਾਲ ਰੱਖੇ ਨੇ ਵੀ ਤੁਸੀਂ ਦਲਿਤ ਡਿਪਟੀ ਮੁੱਖ ਮੰਤਰੀ ਨਹੀਂ ਦਲਿਤਾਂ ਦਾ ਬਣਾਇਆ, ਤੁਸੀਂ ਐਸਸੀ ਕਮਿਸ਼ਨ 'ਚ ਸਾਡੇ ਬੰਦੇ ਸਾਰੇ ਤੋੜ ਦਿੱਤਾ ਐਸਸੀ ਕਮਿਸ਼ਨ ਨੂੰ, ਰਾਜ ਸਭਾ ਦਾ ਮੈਂਬਰ ਤੁਸੀਂ ਕੋਈ ਨਹੀਂ ਬਣਾਇਆ, ਇਕਵੰਜਾ ਹਜ਼ਾਰ ਸ਼ਗਨ ਸਕੀਮ ਤੁਸੀਂ ਕਿਸੇ ਨੂੰ ਨਹੀਂ ਦੇ ਰਹੇ, ਪੱਚੀ ਸੌ ਪੈਨਸ਼ਨ ਕਿਸੇ ਨੂੰ ਨਹੀਂ ਦੇ ਰਹੇ। ਇਹ ਤਾਂ ਕਹਿੰਦੇ ਹੁੰਦੇ ਸੀ ਕਿ ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਮਾਈਨਿੰਗ 'ਚੋਂ ਲੈ ਕੇ ਆਵਾਂਗੇ, ਪੱਚੀ ਹਜ਼ਾਰ ਕਰੋੜ ਰੁਪਈਆ ਅਸੀਂ ਐਕਸਾਈਜ਼ ਪਾਲਿਸੀ 'ਚੋਂ ਲਿਆ ਕੇ ਪੰਜਾਹ ਹਜ਼ਾਰ ਕਰੋੜ ਰੁਪਈਆ ਪੈਂਦੀ ਸੱਟੇ ਖਾਤੇ ਦੇ ਵਿੱਚ ਜਮ੍ਹਾਂ ਕਰਾ ਦਿਆ ਕਰਾਂਗੇ। ਤੇ ਫਿਰ ਉਹ ਕਿੱਥੇ ਨੇ? ਮੈਂ ਕਹਿੰਦਾ ਕਿ ਜਦੋਂ ਤੁਸੀਂ ਸੋਰਸਸ ਆਫ ਇਨਕਮ ਪੈਦਾ ਨਹੀਂ ਕਰੋਗੇ, ਅਸੀਂ ਸੋਰਸਸ ਆਫ ਤਾਂ ਹੀ ਤਾਂ ਅਸੀਂ ਬਾਹਰ ਗਏ। ਮੈਂ ਤਾਂ ਤੁਹਾਨੂੰ ਪਹਿਲਾਂ ਜਵਾਬ ਦਿੱਤਾ।
ਦੀਆਂ ਰੇਵੜੀਆਂ ਵੰਡਣੀਆਂ ਠੀਕ ਨਹੀਂ ਹੈਗੀਆਂ। ਇੱਕ ਇੱਕ ਹਜ਼ਾਰ ਰੁਪਈਆ ਹਾਲੇ ਤੱਕ ਇਹਨਾਂ ਦੀ ਗਠਬੰਧਨ ਵੱਲੋਂ ਜੋ ਜੋ ਬਣੀ ਹੈਗੀ ਆ, ਉਹਨਾਂ ਦੇ ਸ ਵਿੱਚ ਜਿਹੜੇ ਨੁਮਾਇੰਦੇ ਨੇ ਜਾਂ ਫਿਰ ਸਰਕਾਰ ਦੇ ਲੋਕ ਨੇ, ਉਹਨਾਂ ਤੋਂ ਤਾਂ ਦੇਣ ਹੀ ਹੋਇਆ, ਇਹ ਕੀ ਦੇਣਗੇ?
ਦੇਖੋ, ਜੇ ਭਗਵੰਤ ਮਾਨ ਨਹੀਂ ਕਰ ਸਕਿਆ, ਭਗਵੰਤ ਮਾਨ ਜੀ ਨੇ ਸਰਕਾਰ ਤਾਂ ਇਸ ਕਰਕੇ ਬਣਾਈ ਸੀ ਨਾ ਲੋਕਾਂ ਨੇ ਬਈ ਅਸੀਂ ਕੁਝ ਨਹੀਂ ਸੀ ਕਰ ਸਕੇ ਤੇ ਲੋਕ ਜਿਹੜੇ ਸੀ ਉਹ ਚਾਹੁੰਦੇ ਸੀ ਕਿ ਅਸੀਂ ਇੱਥੇ ਪਰਿਵਰਤਨ ਲੈ ਕੇ ਆਈਏ, ਤੇ ਲੋਕਾਂ ਨੇ ਪਰਿਵਰਤਨ ਲਿਆਂਦਾ। ਆ ਜਿਹੜੇ ਅੱਜ ਮੈਂ ਸਵਾਲ ਰੱਖੇ ਨੇ ਵੀ ਤੁਸੀਂ ਦਲਿਤ ਡਿਪਟੀ ਮੁੱਖ ਮੰਤਰੀ ਨਹੀਂ ਦਲਿਤਾਂ ਦਾ ਬਣਾਇਆ, ਤੁਸੀਂ ਐਸਸੀ ਕਮਿਸ਼ਨ 'ਚ ਸਾਡੇ ਬੰਦੇ ਸਾਰੇ ਤੋੜ ਦਿੱਤਾ ਐਸਸੀ ਕਮਿਸ਼ਨ ਨੂੰ, ਰਾਜ ਸਭਾ ਦਾ ਮੈਂਬਰ ਤੁਸੀਂ ਕੋਈ ਨਹੀਂ ਬਣਾਇਆ, ਇਕਵੰਜਾ ਹਜ਼ਾਰ ਸ਼ਗਨ ਸਕੀਮ ਤੁਸੀਂ ਕਿਸੇ ਨੂੰ ਨਹੀਂ ਦੇ ਰਹੇ, ਪੱਚੀ ਸੌ ਪੈਨਸ਼ਨ ਕਿਸੇ ਨੂੰ ਨਹੀਂ ਦੇ ਰਹੇ। ਔਰ ਮੇਰਾ ਖਿਆਲ ਦਾ ਅੰਦਰ ਕਿ ਅਜਿਹੀ ਗੱਲ ਜਿਹੜੀ ਇਹ ਤਾਂ ਕਹਿੰਦੇ ਹੁੰਦੇ ਸੀ ਕਿ ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਮਾਈਨਿੰਗ 'ਚੋਂ ਲੈ ਕੇ ਆਵਾਂਗੇ, ਪੱਚੀ ਹਜ਼ਾਰ ਕਰੋੜ ਰੁਪਈਆ ਅਸੀਂ ਐਕਸਾਈਜ਼ ਪਾਲਿਸੀ 'ਚੋਂ ਲਿਆ ਕੇ ਪੰਜਾਹ ਹਜ਼ਾਰ ਕਰੋੜ ਰੁਪਈਆ ਪੈਂਦੀ ਸੱਟੇ ਖਾਤੇ ਦੇ ਵਿੱਚ ਜਮ੍ਹਾਂ ਕਰਾ ਦਿਆ ਕਰਾਂਗੇ। ਤੇ ਫਿਰ ਉਹ ਕਿੱਥੇ ਨੇ ਅੱਜ? ਅੱਸੀ ਹਜ਼ਾਰ ਕਰੋੜ ਤੋਂ ਵੱਧ ਰੁਪਏ ਦਾ ਕਰਜ਼ਾ ਇੱਕ ਸਾਲ 'ਚ ਚੁੱਕ ਲਿਆ। ਤੇ ਇਹਦਾ ਮਤਲਬ ਆ ਕਿ ਜਿਹੜੀ ਤੁਸੀਂ ਗੱਲ ਕਹੀ ਨਾ ਕਿ ਮੁਫਤ ਦੀਆਂ ਰੇੜੀਆਂ, ਗੱਲ ਤੁਹਾਡਾ ਸਵਾਲ ਬਿਲਕੁਲ ਵਾਜਬ ਹੈ। ਅਜਿਹੇ ਜਿਹੜਾ ਵਿਅਕਤੀ ਨਹੀਂ ਕਰ ਸਕਦਾ, ਭਗਵੰਤ ਮਾਨ ਨੂੰ ਦੇਖ ਲਿਓ ਤੁਹਾਡੇ ਸਾਹਮਣੇ ਐਕਸਾਈਜ਼ ਪਾਲਿਸੀ ਦੇ ਅੰਦਰ ਇਹਨੂੰ ਵੀ ਉਸ ਤਰੀਕੇ 'ਚ ਹੀ ਅੰਦਰ ਜਾਣਾ ਪੈਣਾ ਆ। ਆਪ ਸਾਡੇ ਵਾਲਿਆਂ ਦੀ ਤਾਂ ਅਸੀਂ ਕਿਤੇ ਕਿਤੇ ਮੁਲਾਕਾਤ ਨਾ ਕਰਨ ਹੀ ਜਾ ਆਉਂਦੇ ਆ, ਤੇ ਭਗਵੰਤ ਮਾਨ ਦੀ ਕਿਸੇ ਨੇ ਮੁਲਾਕਾਤ ਵੀ ਨਹੀਂ ਕਰਨ ਜਾਣਾ। ਹਕੂਮਤ ਦੇ ਨਸ਼ੇ ਦੇ ਚੂਰ ਹੋ ਕੇ ਜਿਹੜੀ ਉਹ ਵੰਡੈਟਾ ਪੋਲਿਟਿਕਸ ਕਰ ਰਹੇ ਆ ਨਾ, ਉਹਦੇ ਤੋਂ ਬਾਜ ਆਉਣਾ ਚਾਹੀਦਾ। ਜਿਹੜੇ ਸਵਾਲ ਅੱਜ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਰੱਖੇ ਆ, ਕਿਉਂਕਿ ਤੁਸੀਂ ਵੀ ਲੋਕਤੰਤਰ ਦਾ ਚੌਥਾ ਥੰਮ੍ਹ ਹੋ, ਇਹ ਗੱਲਾਂ ਉਹਨਾਂ ਤੱਕ ਪਹੁੰਚਾਓ ਤਾਂ ਕਿ ਆਪਾਂ ਰਲ ਮਿਲ ਕੇ ਇਹ ਪੰਜਾਬ ਨੂੰ ਬਚਾਈਏ ਤੇ ਤਰੱਕੀ ਦੇ ਰਾਹ ਤੁਰੀਏ।
ਇੱਕ ਇੱਕ ਲੱਖ ਵਾਲੀ ਗੱਲ ਬੜੀ ਇਸ ਵਕਤ ਚੱਲਦੀ ਹੋਈ ਨਜ਼ਰ ਆ ਰਹੀ ਹੈ। ਕਾਂਗਰਸ ਬਹੁਤ ਉਸ ਚੀਜ਼ ਨੂੰ ਪ੍ਰਮੋਟ ਵੀ ਕਰਦੀ ਹੋਈ ਨਜ਼ਰ ਆ ਰਹੀ ਹੈ। ਦੇ ਪਾਉ ਦੇ ਪਾਉਂਗੇ ਮਹਿਲਾਵਾਂ ਨੂੰ?
ਬਿਲਕੁਲ ਦੇ ਪਾਵਾਂਗੇ। ਸਾਡੇ ਜੋ ਵਾਅਦੇ ਅਸੀਂ ਤੇਲੰਗਾਨਾ 'ਚ ਕੀਤਾ ਹੈ, ਜੋ ਕਰਨਾਟਕ 'ਚ ਵਾਅਦਾ ਕੀਤਾ ਹੈ, ਜੋ ਅਸੀਂ ਹਿਮਾਚਲ 'ਚ ਵਾਅਦਾ ਕੀਤਾ ਹੈ, ਤੁਸੀਂ ਮੇਰੇ ਤੇ ਸਵਾਲ ਕਰਕੇ ਦੇਖ ਲਓ, ਅਸੀਂ ਤਾਂ ਬਿਲਕੁਲ ਲਗਾਤਾਰ ਦੇ
ਪੰਜਾਬ ਦੇ ਵਿੱਚ ਜਦੋਂ ਤੁਹਾਡੀ ਸਰਕਾਰ ਸੀਗੀ ਉਦੋਂ ਤੱਕ ਖਜ਼ਾਨਾ ਹਮੇਸ਼ਾ ਖਾਲੀ ਰਿਹਾ, ਹੁਣ ਕਿਵੇਂ ਦੇਣਗੇ?
ਬਿਲਕੁਲ। ਮੈਂ ਕਹਿੰਦਾ ਕਿ ਜਦੋਂ ਤੁਸੀਂ ਸੋਰਸਸ ਆਫ ਇਨਕਮ ਪੈਦਾ ਨਹੀਂ ਕਰੋਗੇ। ਅਸੀਂ ਸੋਰਸਸ ਆਫ ਇਨਕਮ ਤਾਂ ਹੀ ਤਾਂ ਅਸੀਂ ਬਾਹਰ ਗਏ। ਮੈਂ ਤਾਂ ਤੁਹਾਨੂੰ ਪਹਿਲਾਂ ਜਵਾਬ ਦਿੱਤਾ, ਅਸੀਂ ਉਸ ਗੱਲ ਨੂੰ ਡਿਨਾਈ ਥੋੜ੍ਹੀ ਕੀਤਾ ਨਾ। ਮੈਂ ਤਾਂ ਕਿਹਾ ਕਿ ਜੇ ਅਸੀਂ ਨਹੀਂ ਚੰਗੇ ਸੀ ਤਾਂ ਇਹਨਾਂ ਨੂੰ ਲੈ ਆਂਦਾ, ਇਹ ਉਦੋਂ ਵੀ ਡਾਕੂ ਨਿਕਲੇ, ਉਦੋਂ ਵੀ ਵੱਡੇ ਚੋਰ ਨਿਕਲੇ। ਇਹਨਾਂ ਦਾ ਵਿਸ਼ਵਾਸ ਉੱਠ ਗਿਆ ਚੰਗੇ ਤਰੀਕੇ ਦੇ ਨਾਲ, ਕਿਉਂਕਿ ਇਹ ਸਵਾਲ ਮੇਰੇ ਖਿਆਲ ਹਾਲੇ ਸਤਾਈ ਦੇ ਨੇੜੇ ਤੇੜੇ ਜੇ ਜਾ ਕੇ ਤੁਹਾਨੂੰ ਕਰਨਾ ਚਾਹੀਦਾ। ਅੱਜ ਪਾਰਲੀਮੈਂਟ ਦੀਆਂ ਚੋਣਾਂ ਹੋ ਰਹੀਆਂ, ਕਾਂਗਰਸ ਪਾਰਟੀ ਬੜੀ ਮਜ਼ਬੂਤੀ ਦੇ ਨਾਲ ਜਿਹੜਾ ਉਹ ਲੜ ਰਹੀ ਹੈ ਔਰ ਜਿੱਤੇਗੀ।
ਬੀਜੇਪੀ ਕਹਿੰਦੀ ਪਈ ਹੈ ਕਿ ਬਈ ਪੰਜਾਬ ਦੇ ਵਿੱਚ ਵਿੱਚ ਕਿਸੇ ਤਰੀਕੇ ਦਾ ਗਠਬੰਧਨ ਨਹੀਂ ਇਹਨਾਂ ਦਾ। ਦਿੱਲੀ ਚਲ ਜਾਓ ਜਾਂ ਫਿਰ ਪੰਜਾਬ ਤੋਂ ਇਲਾਵਾ ਹੋਰ ਕਿਸੇ ਇਲਾਕੇ ਦੇ ਵਿੱਚ ਚਲ ਜਾਓ, ਉੱਥੇ ਤਾਂ ਝਾੜੂ ਅਤੇ ਹੱਥ ਦੋਵੇਂ ਨਾਲ ਹੀ ਨਾਲ ਚੱਲਦੇ ਹੈਗੇ ਨੇ। ਪੰਜਾਬ ਦੇ ਵਿੱਚ ਅਜਿਹਾ ਕੀ ਹੈ?
ਅਸੀਂ ਤਾਂ ਪੰਜਾਬ 'ਚ ਇਹਨਾਂ ਨਾਲ ਇੱਕ ਪੈਰ ਨਹੀਂ ਦੇਖਣ ਨੂੰ ਤਿਆਰ। ਭਗਵੰਤ ਮਾਨ ਪੰਜਾਬ ਦੀ ਵਿਧਾਨ ਸਭਾ 'ਚ ਕਹਿੰਦਾ ਸੀ, ਔਨ ਰਿਕਾਰਡ ਕਹਿੰਦਾ, ਮੈਂ ਇਹਨਾਂ ਦੀ ਸ਼ਕਲ ਨਹੀਂ ਦੇਖਣੀ।
ਫਿਰ ਜਿੱਤ ਕੇ ਜੇਕਰ ਇੱਥੋਂ ਜਾਣਗੇ ਕਿ ਇੰਡੀਆ ਗਠਬੰਧਨ 'ਚ ਨਹੀਂ ਜਾਵੇਗੀ ਉਹ ਸੀਟ?
ਇੰਡੀਆ ਗਠਬੰਧਨ 'ਚ ਜਾਵੇ ਨਾ ਜਾਵੇ ਇਹ ਕੇਂਦਰ ਵਾਲਿਆਂ ਨੇ ਦੇਖਣਾ। ਅਸੀਂ ਪੰਜਾਬ 'ਚ ਇਹਨਾਂ ਦੇ ਨਾਲ ਇੱਕ ਕਦਮ ਤੁਰਨ ਵਾਸਤੇ ਤਿਆਰ ਨਹੀਂ ਚੋਰਾਂ ਦੇ ਨਾਲ।
ਲੋਕ ਨੂੰ ਨਹੀਂ ਸਮਝ ਆਵੇਗਾ, ਇੱਕ ਪਾਸੇ ਤੁਸੀਂ ਚੋਰ ਕਹਿੰਦੇ ਹੋ ਤਾਂ ਦੂਜੇ ਪਾਸੇ ਮਿੱਤਰ।
ਮੇਰੇ ਖਿਆਲ ਤੁਹਾਡਾ ਹੀ ਸਵਾਲ ਆਇਆ, ਮੇਰੇ ਖਿਆਲ ਹੋਰ ਤਾਂ ਮੈਂ ਪੂਰੀ ਪੰਜਾਬ 'ਚ ਕੰਪੇਨ ਕੀਤੀ ਹੈ, ਹੋਰ ਕਿਤੇ ਸਵਾਲ ਨਹੀਂ ਆਇਆ। ਅਸੀਂ ਤਾਂ ਲਕੀਰ ਖਿੱਚ ਕੇ ਇਹਦੇ ਖਿਲਾਫ ਲੜਾਈ ਲੜ ਰਹੇ ਹਾਂ। ਇਹ ਡਾਕੂ ਹੈ, ਮਹਾ ਚੋਰ ਹੈ।
ਉਹੀ ਗੱਲ ਤਾਂ ਉਹੀ ਹੈ, ਪੰਜਾਬ ਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਡਾਕੂ ਹੈ।
ਬਈ ਪੰਜਾਬ ਪੰਜਾਬ 'ਚ ਲੜਾਈ ਮੈਂ
ਮੇਰੀ ਗੱਲ, ਮੇਰਾ ਸਵਾਲ ਸੁਣੋ ਕੋਟਲੀ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਵਿੱਚ ਇਹ ਡਾਕੂ ਹੈ, ਇਹ ਚੋਰ ਹੈ, ਇਹ ਲੁੱਟਣ ਡੇ ਆ ਪੰਜਾਬ ਨੂੰ। ਜੇ ਪੰਜਾਬ ਤੋਂ ਬਾਹਰ ਚਲ ਜਾਓ, ਉਹੀ ਕਾਂਗਰਸ ਹੈ, ਉਹੀ ਲੋਕ ਨੇ, ਉਹ ਕਹਿੰਦੇ ਬਈ ਇਹ ਸਾਡੇ ਨਾਲ ਨੇ, ਇਹ ਸਾਡੇ ਮਿੱਤਰ ਨੇ।
ਬਈ ਬਈ ਇਹ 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 ਇਹਦਾ ਜਵਾਬ ਜਿਹੜਾ ਹੈ ਉਹ ਉੱਥੇ ਦੇ ਲੋਕਾਂ ਨੇ ਦੇਣਾ ਹੈ। ਇੱਥੇ ਮੂੰਹ ਤੋੜਵਾਂ ਜਵਾਬ ਭਗਵੰਤ ਮਾਨ ਨੂੰ ਦੇਣ ਦੇ ਲਈ ਲੋਕ ਤਿਆਰ ਬੈਠੇ ਆ।
ਠੀਕ ਹੈ, ਤਾਂ Sukhwinder Kotli ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਵੱਲੋਂ ਜੋ ਸਵਾਲ, ਕਿਉਂਕਿ ਇਸ ਵਕਤ ਕਈ ਸਵਾਲ ਜਿਹੜੇ ਨੇ ਉਹ ਚੱਕਦੇ ਹੋਏ ਨਜ਼ਰ ਆ ਰਹੇ ਨੇ, ਕਈ ਸਵਾਲ ਨੇ ਜਿਨ੍ਹਾਂ ਨੂੰ ਲੈ ਕੇ ਇਸ ਵਕਤ ਬੀਜੇਪੀ ਨਿਸ਼ਾਨੇ ਲਗਾਉਂਦੀ ਹੋਈ ਨਜ਼ਰ ਆ ਰਹੀ ਹੈ। ਗਠਬੰਧਨ ਨੂੰ ਲੈ ਕੇ ਕਈ ਸਵਾਲ ਸੀਗੇ ਜਿਨ੍ਹਾਂ ਦਾ ਜਵਾਬ Sukhwinder Kotli ਹੋਰਾਂ ਵੱਲੋਂ ਦਿੱਤਾ ਗਿਆ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times.